ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਥੇਦਾਰ ਸਾਹਿਬਾਨ ਨੂੰ ਰੁਖਸਤ ਕਰਨ ਦਾ ਵਿਰੋਧ ਸਮੁੱਚੇ ਸਿੱਖ ਪੰਥ ਵਿੱਚ ਹੋਣਾ ਲਾਜ਼ਮੀ ਸੀ ਅਤੇ ਉਹ ਜਿਹੜਾ ਵਿਰੋਧ ਹੈ ਉਹ ਦਿਨ ਬ ਦਿਨ ਹੋਰ ਤਿੱਖਾ ਹੁੰਦਾ ਜਾ ਰਿਹਾ ਹੈ। ਅਕਾਲੀ ਦਲ ਬਾਦਲ ਦੇ ਅੰਦਰੋਂ ਵੀ ਵਿਰੋਧੀ ਸੁਰਾਂ ਉੱਠਣਗੀਆਂ, ਇਸ ਦੀ ਉਮੀਦ ਕੀਤੀ ਜਾ ਰਹੀ ਸੀ। ਹਰਿਆਣਾ ਅਕਾਲੀ ਦਲ ਦਾ ਪੂਰਾ ਯੂਨਿਟ ਜਿਹੜਾ ਹੈ ਉਹ ਅਸਤੀਫਾ ਦੇ ਗਿਆ। ਪੰਜਾਬ ਦੇ ਵਿੱਚ ਵੀ ਇੱਕਾ ਦੁੱਕਾ ਜ਼ਿਲ੍ਹਾ ਜਥੇਦਾਰਾਂ ਤੋਂ ਅਸਤੀਫੇ ਦੀਆਂ ਖਬਰਾਂ ਵੀ ਆਈਆਂ, ਪਰ ਜਦੋਂ ਮਾਝੇ ਦੇ ਜਰਨੈਲ ਕਹੇ ਜਾਣ ਵਾਲੇ ਬਿਕਰਮ ਮਜੀਠੀਆ ਇੱਕ ਲਿਖਤੀ ਬਿਆਨ ਜਾਰੀ ਕਰਦੇ ਹਨ, ਜਿਸ ਵਿੱਚ ਜਥੇਦਾਰ ਸਾਹਿਬਾਨ ਨੂੰ ਇਸ ਤਰੀਕੇ ਨਾਲ ਕੱਢੇ ਜਾਣ ਦੀ ਨਿੰਦਾ ਕੀਤੀ ਜਾਂਦੀ ਹੈ, ਤਾਂ ਸਾਰਿਆਂ ਨੂੰ ਅਚੰਭਾ ਜ਼ਰੂਰ ਹੁੰਦਾ ਹੈ। ਸ਼ਾਇਦ ਇਸ ਦੀ ਉਮੀਦ ਕਿਸੇ ਨੂੰ ਨਹੀਂ ਸੀ, ਇਸੇ ਲਈ ਪਾਰਟੀ ਦਾ ਜਿਹੜਾ ਪ੍ਰਤੀਕਰਮ ਹੈ ਉਹ ਵੀ ਬੜਾ ਤਿੱਖਾ ਆਇਆ। ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਬੁੰਦੜ ਭੂੰਦੜ ਨੇ ਮਜੀਠੀਆ ਤੇ ਅਕਾਲੀ ਦਲ ਅਤੇ ਸੁਖਬੀਰ ਸਿੰਘ ਬਾਦਲ ਦੀ ਪਿੱਠ ਵਿੱਚ ਛੁਰਾ ਮਾਰਨ ਦਾ ਇਲਜ਼ਾਮ ਲਗਾਇਆ। ਬਿਕਰਮ ਮਜੀਠੀਆ ਦੇ ਉੱਤੇ ਜਦੋਂ ਇਹ ਇਲਜ਼ਾਮ ਲਗਾਇਆ ਗਿਆ, ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਇੱਕ ਟੀਵੀ ਚੈਨਲ ਨਾਲ ਬਲਵਿੰਦਰ ਸਿੰਘ ਭੂੰਦੜ ਵੱਲੋਂ ਛੁਰਾ ਮਾਰਨ ਵਰਗੇ ਤਿੱਖੇ ਲਫ਼ਜ਼ਾਂ ਨੂੰ ਇਹ ਕਹਿ ਕੇ ਨਕਾਰ ਦਿੱਤਾ ਕਿ ਇਹ ਮੇਰੇ ਸ਼ਬਦ ਹੈ ਹੀ ਨਹੀਂ, ਜਿਸ ਕਾਰਨ ਬਿਆਨ ਦੇ ਉੱਤੇ ਵੀ ਸਵਾਲ ਚੱਕੇ ਗਏ ਨੇ। ਲੇਕਿਨ ਉਹ ਬਿਆਨ ਕੀ ਸੀ? ਉਸ ਬਿਆਨ 'ਚ ਕਿਹਾ ਗਿਆ ਸੀ ਕਿ ਸੁਖਬੀਰ ਬਾਦਲ ਨੇ ਹਮੇਸ਼ਾ ਮਜੀਠੀਆ ਦਾ ਬੁਰੇ ਵਕਤ ਵਿੱਚ ਸਾਥ ਦਿੱਤਾ ਹੈ, ਉਸ ਦੇ ਸਮਰਥਨ ਤੋਂ ਕਦੇ ਵੀ ਡੋਲਿਆ ਨਹੀਂ ਹੈ, ਪਰ ਅੱਜ ਜਦੋਂ ਇਸ ਔਖੀ ਘੜੀ ਵਿੱਚ ਅਕਾਲੀ ਦਲ ਅਤੇ ਸੁਖਬੀਰ ਬਾਦਲ ਨਾਲ ਖੜਨ ਦੀ ਵਾਰੀ ਆਈ ਤਾਂ ਮਜੀਠੀਆ ਨੇ ਉਸ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ। ਆਪਣੇ ਬਿਆਨ ਵਿੱਚ ਮਜੀਠੀਆ ਨੇ ਇਹ ਕਿਹਾ ਸੀ ਕਿ ਬੀਤੀਆਂ ਘਟਨਾਵਾਂ ਦੀ ਰੌਸ਼ਨੀ ਵਿੱਚ ਜੋ ਫੈਸਲਾ ਸ਼੍ਰੋਮਣੀ ਕਮੇਟੀ ਵੱਲੋਂ ਲਿਆ ਗਿਆ ਹੈ, ਉਸ ਨੇ ਸਿੱਖ ਸੰਗਤ ਅਤੇ ਸਾਡੀਆਂ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਹੈ। ਗੁਰੂ ਸਾਹਿਬ ਨੇ ਸੰਗਤ ਨੂੰ ਰੱਬ ਦਾ ਰੂਪ ਮੰਨਿਆ ਹੈ, ਇਲਾਹੀ ਦਰਜਾ ਦਿੱਤਾ ਹੈ। ਸੋ ਸੰਗਤ ਦੇ ਜਜ਼ਬਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਸ ਫੈਸਲੇ ਦਾ ਸਮਰਥਨ ਨਹੀਂ ਕਰ ਸਕਦੇ। ਇਸ ਬਿਆਨ ਦੇ ਉੱਪਰ ਸਾਬਕਾ ਮੰਤਰੀ Sharanjit Dhillon, core committee member Lakhbir Singh Lodhi Nangal, Ajnala ਹਲਕਾ ਇੰਚਾਰਜ ਜੋਧ ਸਿੰਘ ਸਮਰਾ, ਮੁਕੇਰੀਆਂ ਦੇ ਹਲਕਾ ਇੰਚਾਰਜ ਸਰਬਜੋਤ ਸਿੰਘ ਸਾਬੀ, ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਸੰਧੂ ਅਤੇ ਯੂਥ ਅਕਾਲੀ ਦਲ ਦੇ ਇੱਕ ਨੇਤਾ ਸਿਮਰਨਜੀਤ ਸਿੰਘ ਢਿੱਲੋਂ ਦੇ ਵੀ ਦਸਤਖਤ ਮੌਜੂਦ ਸਨ। ਇਹਨਾਂ ਸਾਰਿਆਂ ਦੀ ਇਕੱਠੇ ਬੈਠਿਆਂ ਦੀ ਇੱਕ ਮੀਟਿੰਗ ਕਰਦਿਆਂ ਦੀ ਤਸਵੀਰ ਵੀ ਜਿਹੜੀ ਹੈ ਉਹ ਚੈਨਲਾਂ ਦੇ ਉੱਤੇ ਖਬਰਾਂ ਦੇ ਵਿੱਚ ਪ੍ਰਸਾਰਣ ਕੀਤੀ ਗਈ।
ਭੂੰਦੜ ਦੇ ਬਿਆਨ ਵਿੱਚ ਜੋ ਕਿਹਾ ਗਿਆ ਹੈ ਕਿ ਬਿਕਰਮ ਮਜੀਠੀਆ ਨੂੰ ਭਲੀ ਭਾਂਤ ਪਤਾ ਹੈ ਕਿ ਸਿੱਖ ਸਿਆਸਤ ਅਤੇ ਅਕਾਲੀ ਦਲ ਵਿੱਚ ਜੋ ਹੋ ਰਿਹਾ ਹੈ ਉਸ ਦਾ ਜ਼ਿੰਮੇਵਾਰ ਕੌਣ ਹੈ। ਬੀਬਾ ਹਰਸਿਮਰਤ ਕੌਰ ਬਾਦਲ ਨੇ ਬਚਪਨ ਤੋਂ ਬਿਕਰਮ ਨੂੰ ਪਾਲਿਆ ਹੈ, ਪਾਲ ਪਲੋਸ ਕੀਤੀ ਹੈ, ਦੇਖਭਾਲ ਕੀਤੀ ਹੈ ਤੇ ਉਹ ਬਾਦਲ ਪਰਿਵਾਰ ਦਾ ਹਿੱਸਾ ਹੋਣ ਦੇ ਨਾਤੇ ਜਿੰਨਾ ਵੀ ਉਹਨਾਂ ਨੂੰ ਇੱਜ਼ਤ ਮਾਨ ਤੇ ਰੁਤਬਾ ਅਕਾਲੀ ਦਲ 'ਚ ਮਿਲਿਆ ਹੈ, ਉਹ ਇਸੇ ਕਰਕੇ ਮਿਲਿਆ ਹੈ ਕਿ ਉਹ ਬਾਦਲ ਪਰਿਵਾਰ ਦਾ ਇੱਕ ਹਿੱਸਾ ਸਨ। ਪ੍ਰਕਾਸ਼ ਸਿੰਘ ਬਾਦਲ ਦੇ ਚਲੇ ਜਾਣ ਤੋਂ ਬਾਅਦ ਉਹਨਾਂ ਦਾ ਇਹ ਫਰਜ਼ ਬਣਦਾ ਸੀ ਕਿ ਸੁਖਬੀਰ ਬਾਦਲ ਦਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੰਦੇ ਤਾਂ ਕਿ ਉਸ ਮਹਾਨ ਲੀਡਰ ਦੀ ਵਿਰਾਸਤ ਨੂੰ ਸੰਭਾਲਿਆ ਜਾ ਸਕੇ, ਪਰ ਮਜੀਠੀਆ ਨੇ ਆਪਣਾ ਫਰਜ਼ ਨਿਭਾਉਣ ਦੀ ਥਾਂ ਤੇ ਗਲਤ ਰਸਤਾ ਚੁਣ ਲਿਆ ਹੈ। ਬਿਆਨ ਆਉਂਦੇ ਹੀ ਰਹਿਣਗੇ, ਇਹ ਸਾਰਿਆਂ ਨੂੰ ਪਤਾ ਹੈ। ਆਪਣੇ ਆਪਣੇ ਧੜੇ ਮੁਤਾਬਕ ਗੱਲਾਂ ਜਿਹੜੇ ਨੇ ਨੇਤਾ ਨੇ, ਆਗੂ ਨੇ, ਉਹ ਕਰਦੇ ਰਹਿਣਗੇ, ਲੇਕਿਨ ਸਵਾਲ ਇੱਕ ਹੀ ਹੈ ਜੋ ਜਵਾਬ ਮੰਗ ਰਿਹਾ ਹੈ, ਉਹ ਇਹ ਹੈ ਕਿ ਕੀ ਬਿਕਰਮ ਸਿੰਘ ਮਜੀਠੀਆ ਪੰਥਪ੍ਰਸਤ ਹੈ? ਵਾਕਿਆ ਹੀ ਉਸ ਨੂੰ ਸ਼੍ਰੋਮਣੀ ਕਮੇਟੀ ਦੇ ਫੈਸਲੇ ਦਾ ਦੁੱਖ ਹੈ, ਜਿਵੇਂ ਕਿ ਇੱਕ ਨਿੱਜੀ ਚੈਨਲ ਵੱਲੋਂ ਇਹ ਵਰਤਾਂਤ ਕੱਲ੍ਹ ਸਿਰਜਿਆ ਜਾ ਰਿਹਾ ਸੀ ਕਿ ਮਜੀਠੀਆ ਜਿਹੜੇ ਨੇ ਉਹ ਇਸ ਗੱਲ ਦੇ, ਕਿਉਂਕਿ ਸ਼੍ਰੋਮਣੀ ਕਮੇਟੀ ਕਮੇਟੀ ਨਾਲ ਉਹਨਾਂ ਦਾ ਬਹੁਤ ਪੁਰਾਣਾ ਨਾਤਾ ਹੈ, ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਸੀ, ਉਹਨਾਂ ਦੇ ਪੜਦਾਦਾ ਜੀ ਦਾ ਜ਼ਿਕਰ ਹੋ ਰਿਹਾ ਸੀ। ਇਹ ਵਰਤਾਂਤ ਸਹੀ ਹੈ ਜਾਂ ਫਿਰ ਬਿਕਰਮ ਸਿੰਘ ਮਜੀਠੀਆ ਜੋ ਨੇ ਉਹ ਮੌਕਾ ਪ੍ਰਸਤ ਨੇ, ਉਹ ਇਸ ਹਾਲਾਤਾਂ ਦਾ ਫਾਇਦਾ ਚੱਕਣ ਦੀ ਕੋਸ਼ਿਸ਼ ਕਰ ਰਹੇ ਨੇ? ਇਹ ਸਭ ਤੋਂ ਜਿਹੜਾ ਜ਼ਰੂਰੀ ਸਵਾਲ ਹੈ, ਇਸ ਸਮੇਂ ਪੁੱਛਿਆ ਜਾਣਾ ਚਾਹੀਦਾ ਹੈ ਤੇ ਇਸ ਸਵਾਲ ਦਾ ਜਵਾਬ ਹੀ ਲੱਭਣ ਦੀ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ। ਹੁਣ ਸੁੰਦਰ ਸਿੰਘ ਮਜੀਠੀਆ ਦਾ ਨਾਮ ਲਿਆ ਜਾ ਰਿਹਾ ਹੈ ਦੋਵਾਂ ਧਿਰਾਂ ਵੱਲੋਂ। ਅਕਾਲੀ ਦਲ ਉਹਨਾਂ ਦਾ ਨਾਮ ਵਰਤ ਕੇ ਕਹਿ ਰਿਹਾ ਹੈ ਕਿ ਦੇਖੋ ਤੁਹਾਡੇ ਜਿਹੜੇ ਬਜ਼ੁਰਗ ਸੀ ਉਹ ਉਹਨਾਂ ਦਾ ਕੀ ਰੋਲ ਸੀ ਤੇ ਤੁਸੀਂ ਕਿਸ ਤਰ੍ਹਾਂ ਦਾ ਰੋਲ ਜਿਹੜਾ ਅਦਾ ਕਰਨ ਜਾ ਰਹੇ ਹੋ। ਦੂਸਰੇ ਪਾਸੇ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਉਹ ਸ਼੍ਰੋਮਣੀ ਕਮੇਟੀ ਦੇ ਪਹਿਲੇ ਪ੍ਰਧਾਨ ਸੀ, ਇਸ ਕਰਕੇ ਬਿਕਰਮ ਮਜੀਠੀਆ ਸ਼੍ਰੋਮਣੀ ਕਮੇਟੀ ਦੇ ਲਈ ਬਹੁਤ ਜ਼ਿਆਦਾ ਇੱਜ਼ਤ ਤੇ ਉਹਨਾਂ ਵਾਸਤੇ ਇੱਕ ਬਹੁਤ ਵੱਖਰਾ ਸਥਾਨ ਉਹਨਾਂ ਦੇ ਦਿਲ ਵਿੱਚ ਹੈ, ਇਹ ਕਿਹਾ ਜਾ ਰਿਹਾ ਹੈ। ਲੇਕਿਨ ਜੋ ਬਿਕਰਮ ਦੇ ਪੜਦਾਦਾ ਬਾਰੇ ਇਤਿਹਾਸ ਵਿੱਚ ਲਿਖਿਆ ਹੋਇਆ ਹੈ ਉਹ ਕੀ ਕਹਿੰਦਾ ਹੈ? ਇਸ ਇਤਿਹਾਸ ਦੇ ਮੁਤਾਬਿਕ ਉਹ ਅੰਗਰੇਜ਼ਾਂ ਦੇ ਵਫਾਦਾਰ ਸੀ, ਗਦਰ ਪਾਰਟੀ ਦੇ ਕੱਟੜ ਵਿਰੋਧੀ ਸੀ। ਅੰਗਰੇਜ਼ਾਂ ਵੱਲੋਂ ਦਿਖਾਈ ਗਈ ਵਫਾਦਾਰੀ ਲਈ ਕਈ ਵਾਰ ਉਹਨਾਂ ਨੂੰ ਵੱਡੀਆਂ ਵੱਡੀਆਂ ਪਦਵੀਆਂ ਦੇ ਨਾਲ ਨਵਾਜਿਆ ਵੀ ਗਿਆ ਸੀ, ਇਹ ਵੀ ਸਾਰਿਆਂ ਨੂੰ ਪਤਾ ਹੈ। ਉਹਨਾਂ ਨੂੰ ਨਾਈਟਹੁੱਡ ਵੀ ਦਿੱਤੀ ਗਈ ਸੀ, ਸਰ ਦੀ ਉਪਾਧੀ ਨਾਲ ਵੀ ਉਹਨਾਂ ਨੂੰ ਨਵਾਜਿਆ ਗਿਆ ਸੀ। ਨਾਈਟਹੁੱਡ ਜਿਹੜਾ ਹੈ ਬਰਤਾਨੀਆ ਦੀ ਸਰਕਾਰ ਵੱਲੋਂ ਸਭ ਤੋਂ ਵੱਡਾ ਉਹਨੂੰ ਸਿਵਲੀਅਨ ਅਵਾਰਡ ਮੰਨਿਆ ਜਾਂਦਾ ਹੈ।
ਜੋ ਬਹੁਤ ਹੀ ਵਫਾਦਾਰੀ ਨਾਲ ਉਸ ਰਾਜ ਦੀਆਂ, ਉਸ ਦੇਸ਼ ਦੀਆਂ ਸੇਵਾਵਾਂ ਨੂੰ ਨਿਭਾਉਂਦਾ ਹੈ, ਉਸ ਨੂੰ ਹੀ ਇਸ ਉੱਚੇ ਸਨਮਾਨ ਦੇ ਨਾਲ ਨਿਵਾਜਿਆ ਜਾਂਦਾ ਹੈ, ਜੋ ਕਿ ਸੁੰਦਰ ਸਿੰਘ ਮਜੀਠੀਆ ਨੂੰ ਦਿੱਤਾ ਗਿਆ ਸੀ। ਇਹ ਵੀ ਕਿਹਾ ਜਾਂਦਾ ਹੈ ਇਤਿਹਾਸ ਵਿੱਚ ਕਿ ਜਲਿਆਂਵਾਲਾ ਜਿਹੜਾ ਕਤਲਕਾਂਡ ਸੀ, ਉਸ ਨੂੰ ਕਰਨ ਤੋਂ ਬਾਅਦ ਜਨਰਲ ਡਾਇਰ ਨੇ ਰਾਤ ਦਾ ਭੋਜਨ ਸੁੰਦਰ ਸਿੰਘ ਮਜੀਠੀਆ ਦੇ ਘਰ ਹੀ ਕੀਤਾ ਸੀ। ਇਹ ਵੀ ਇਤਿਹਾਸ ਵਿੱਚ ਇਸ ਚੀਜ਼ ਦਾ ਹਵਾਲਾ ਆਉਂਦਾ ਹੈ। ਉਸ ਦੀ ਮਿਸਾਲ ਤੇ ਉਸ ਦੀ ਵਿਰਾਸਤ ਦਾ ਹਵਾਲਾ ਦੇ ਕੇ ਕੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਅਕਾਲੀ ਦਲ ਆਪਣੇ ਆਪ ਨੂੰ ਆਜ਼ਾਦੀ ਦੀ ਲੜਾਈ ਦੇ ਨਾਲ ਜੋੜ ਕੇ ਪੇਸ਼ ਕਰਦਾ ਹੈ, ਉਹ ਆਪਣੇ ਮਾਣ ਮੱਤੇ ਇਤਿਹਾਸ ਦੀ ਗੱਲ ਕਰਦਾ ਹੈ ਤੇ ਦੂਸਰੇ ਪਾਸੇ ਅੰਗਰੇਜ਼ਾਂ ਦਾ ਪਿੱਠੂ ਜੋ ਸੀ, ਜਿਸ ਨੂੰ ਉਹਨਾਂ ਨੇ ਸਭ ਤੋਂ ਵੱਡੀ ਉਪਾਧੀ ਦੇ ਨਾਲ ਨਿਵਾਜਿਆ ਸੀ, ਉਸ ਦੀ ਵਿਰਾਸਤ ਨੂੰ, ਉਸ ਦੇ ਪਰਿਵਾਰ ਨੂੰ ਜਿਹੜਾ ਹੈ ਪੰਥ ਦਾ ਹਿਤੈਸ਼ੀ ਹੋਣ ਦਾ ਜਾਂ ਦੇਸ਼ ਦਾ ਹਿਤੈਸ਼ੀ ਹੋਣ ਦਾ ਮਾਣ ਜਾਂ ਉਸ ਦਾ ਦਾਅਵਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਤੇ ਉਸ ਦੀ ਵਿਰਾਸਤ ਨੂੰ ਹੀ ਅੱਗੇ ਲਿਆ ਕੇ ਪੰਥ ਹਿਤੈਸ਼ੀ ਹੋਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਕਿੰਨਾ ਕੁ ਜਾਇਜ਼ ਹੈ, ਕਿੰਨਾ ਕੁ ਸਹੀ ਹੈ, ਲੋਕ ਕਿੰਨਾ ਕੁ ਇਸ ਨੂੰ ਪ੍ਰਵਾਨ ਕਰਦੇ ਨੇ, ਉਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਜੇ ਪੜਦਾਦੇ ਦੇ ਪ੍ਰਧਾਨ ਹੋਣ ਕਰਕੇ ਹੀ ਜਿਹੜੀ ਸ਼੍ਰੋਮਣੀ ਕਮੇਟੀ ਲਈ ਖਾਸ ਥਾਂ ਸੀ, ਤਾਂ ਫਿਰ ਕਮੇਟੀ ਵੱਲੋਂ ਪਿਛਲੇ ਕਈ ਸਾਲਾਂ ਤੋਂ ਸਿਰਫ ਬਾਦਲਾਂ ਦਾ ਹੀ ਹੁਕਮ ਬਜਾਇਆ ਜਾ ਰਿਹਾ ਸੀ, ਉਦੋਂ ਫਿਰ ਕੋਈ ਠੇਸ ਬਿਕਰਮ ਸਿੰਘ ਮਜੀਠੀਆ ਨੂੰ ਕਿਉਂ ਨਹੀਂ ਲੱਗੀ? ਕਿਉਂ ਉਹਨਾਂ ਨੂੰ ਕੋਈ ਦਰਦ ਨਹੀਂ ਹੋਇਆ? ਕਿਉਂ ਉਹਨਾਂ ਦਾ ਜਿਹੜਾ ਦਿਲ ਹੈ ਉਸ ਦੇ ਵਿੱਚ ਇਹ ਰੋਸ ਨਹੀਂ ਜਾਗਿਆ, ਇਹ ਰੋਸ ਨਹੀਂ ਪ੍ਰਗਟ ਹੋਇਆ ਕਿ ਜਿਹੜੀ ਮੇਰੀ ਪੜਦਾਦੇ ਵੱਲੋਂ ਸ਼ੁਰੂ ਕੀਤੀ ਗਈ ਜਾਂ ਉਹਨਾਂ ਦੀ ਪਹਿਲੀ ਪ੍ਰਧਾਨਗੀ ਸ਼੍ਰੋਮਣੀ ਕਮੇਟੀ ਦੀ ਕੀਤੀ ਗਈ, ਉਸ ਵਿਰਾਸਤ ਦਾ ਕੀ ਹੁਣ ਹਸ਼ਰ ਹੋ ਰਿਹਾ ਹੈ? ਇਹ ਦਰਦ ਅੱਜ ਹੀ ਕਿਉਂ ਜਿਹੜਾ ਹੈ ਉਹਨਾਂ ਦੇ ਦਿਲ ਦੇ ਵਿੱਚ ਇਹ ਉਪਜਿਆ? ਜਥੇਦਾਰਾਂ ਨੂੰ ਪਹਿਲਾਂ ਵੀ ਕਈ ਵਾਰੀ ਇਸੇ ਤਰੀਕੇ ਨਾਲ ਲਾਂਭੇ ਕੀਤਾ ਗਿਆ ਹੈ। ਉਹ ਵੀ ਸਭ ਨੂੰ ਪਤਾ ਹੈ ਕਿ ਬਾਦਲਾਂ ਦੇ ਹੁਕਮ ਨਾਲ ਹੀ, ਖਾਸ ਕਰ ਅਠਾਨਵੇਂ ਨੜਿਨਵੇਂ ਤੋਂ ਬਾਅਦ ਦੀਆਂ ਜੋ ਜਿੰਨੇ ਵੀ ਜਥੇਦਾਰ ਲਾਏ ਗਏ ਨੇ ਜਾਂ ਜਿਨ੍ਹਾਂ ਨੂੰ ਵੀ ਰੁਖਸਤ ਕੀਤਾ ਗਿਆ ਹੈ, ਉਹ ਇਸੇ ਤਰੀਕੇ ਨਾਲ ਹੀ ਬਾਦਲਾਂ ਵੱਲੋਂ ਹੀ ਕੀਤਾ ਗਿਆ ਹੈ। ਲੇਕਿਨ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ, ਉਹਨਾਂ ਨੇ ਪਹਿਲਾਂ ਕਦੇ ਵੀ ਇਸ ਦੇ ਖਿਲਾਫ ਕੋਈ ਆਵਾਜ਼ ਨਹੀਂ ਉਠਾਈ, ਉਹਨਾਂ ਵੱਲੋਂ ਕਦੇ ਵੀ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ ਗਿਆ। ਸੋ ਅੱਜ ਅਜਿਹਾ ਕੀ ਵੱਖਰਾ ਹੋਇਆ ਹੈ, ਕੀ ਅਜਿਹਾ ਅੱਡ ਜਿਹੜਾ ਘਟਨਾਕ੍ਰਮ ਸਿੱਖ ਸਿਆਸਤ ਦੇ ਵਿੱਚ ਹੋਇਆ ਹੈ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਗਿਆ ਹੈ, ਜੋ ਪਹਿਲਾਂ ਨਹੀਂ ਹੋਇਆ ਤੇ ਪਹਿਲਾਂ ਵੀ ਇਸੇ ਪਰਿਵਾਰ ਵੱਲੋਂ ਨਹੀਂ ਕੀਤਾ ਗਿਆ? ਇਹ ਸਵਾਲ ਹੈ। ਦੂਸਰਾ ਪਹਿਲੂ ਇੱਕ ਇਹ ਆ ਜਾਂਦਾ ਹੈ ਕਿ ਹੁਣੇ-ਹੁਣੇ ਥੋੜ੍ਹੇ ਸਮੇਂ ਪਹਿਲਾਂ ਹੀ ਸੁਪਰੀਮ ਕੋਰਟ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀ ਜਾਂਚ ਡਰੱਗ ਕੇਸ ਦੇ ਵਿੱਚ ਜਾਂਚ ਬਿਠਾਈ ਗਈ ਹੈ, ਸਿੱਟ ਦੇ ਸਾਹਮਣੇ ਪੇਸ਼ ਹੋਣ ਲਈ ਕਿਹਾ ਗਿਆ ਹੈ। ਚਾਹੇ ਉਹਨਾਂ ਨੂੰ ਪੂਰਾ ਦਿਨ ਲੱਗੇ ਜਾਂ ਅਗਲੇ ਦਿਨ ਵੀ ਆਉਣਾ ਪਵੇ, ਉਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਤੁਸੀਂ ਅਠਾਰਾਂ ਜਾਂ ਸਤਾਰਾਂ ਮਾਰਚ ਨੂੰ ਸਿੱਟ ਦੇ ਸਾਹਮਣੇ ਪੇਸ਼ ਹੋਵੋਗੇ, ਤੁਸੀਂ ਜਾਂਚ ਦੇ ਵਿੱਚ ਸਹਿਯੋਗ ਦੇਵੋਗੇ। ਉਹਨਾਂ ਦੀ ਜ਼ਮਾਨਤ ਦੇ ਖਿਲਾਫ ਇਹ ਅਰਜ਼ੀ ਪੰਜਾਬ ਸਰਕਾਰ ਵੱਲੋਂ ਪਾਈ ਗਈ ਸੀ। ਸਮਾਂ ਤਾਂ ਉਸ ਅਰਜ਼ੀ ਨੂੰ ਪਾਏ ਨੂੰ ਬਹੁਤ ਹੋ ਗਿਆ ਹੈ, ਲੇਕਿਨ ਉਹਦਾ ਫੈਸਲਾ ਜਿਹੜਾ ਹੈ ਕੁਝ ਦਿਨ ਪਹਿਲਾਂ ਹੀ ਆਇਆ ਹੈ। ਕੀ ਉਹ ਜਿਹੜਾ ਫੈਸਲਾ ਆਇਆ ਹੈ ਉਸ ਨੇ ਬਿਕਰਮ ਸਿੰਘ ਮਜੀਠੀਆ ਨੂੰ ਫੋਰਸ ਕੀਤਾ ਹੈ, ਇਹਨਾਂ ਨੂੰ ਮਜਬੂਰ ਕੀਤਾ ਹੈ ਕਿ ਹੁਣ ਉਹ ਜਿਵੇਂ ਕਿ ਕਿਹਾ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਦੇ ਨਾਲ ਜਾਂ ਵਿਰੋਧੀ ਧਿਰ ਜੋ ਭਾਜਪਾ ਨੂੰ ਦਰਸਾਇਆ ਜਾ ਰਿਹਾ ਅਕਾਲੀ ਦਲ ਵੱਲੋਂ, ਉਹਦੇ ਵਿੱਚ ਉਹ ਸ਼ਾਮਲ ਹੋ ਕੇ ਜਾਂ ਉਹਨਾਂ ਦੇ ਮਨਸੂਬਿਆਂ ਨੂੰ ਹੀ ਪਾਲ ਰਹੇ ਨੇ, ਉਸ ਨੂੰ ਹੀ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕੀ ਇਸ ਤਰ੍ਹਾਂ ਹੋ ਰਿਹਾ ਹੈ? ਦੂਸਰਾ ਜਿਹੜਾ ਹੈ, ਪ੍ਰਕਾਸ਼ ਸਿੰਘ ਬਾਦਲ ਦੀ ਵਿਰਾਸਤ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪ੍ਰਕਾਸ਼ ਸਿੰਘ ਬਾਦਲ ਵੱਲੋਂ ਦੇ ਸਮੇਂ ਦੇ ਉਹੀ ਸਰਕਾਰ ਸੀ ਜਦੋਂ ਇਹ ਕੇਸ ਜਿਹੜਾ ਨਸ਼ੇ ਦਾ ਉਹ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਦਰਜ ਕੀਤਾ ਗਿਆ, ਉਸ ਦੀ ਜਾਂਚ ਹੋਈ, ਉਸ ਨੂੰ ਲਮਕਾਇਆ ਗਿਆ, ਇਹ ਸਾਰਿਆਂ ਨੂੰ ਪਤਾ ਹੈ। ਲੋਕਾਂ ਦੀ ਨਜ਼ਰ ਦੇ ਵਿੱਚ ਉਦੋਂ ਵੀ ਬਿਕਰਮ ਸਿੰਘ ਮਜੀਠੀਆ ਜਿਹੜਾ ਨਸ਼ੇ ਦੇ ਵਪਾਰ ਦਾ ਦੋਸ਼ੀ ਹੋ ਗਿਆ ਸੀ। ਅਦਾਲਤਾਂ ਚਾਹੇ ਲੰਮੇ ਸਮੇਂ ਤੋਂ ਉਸ ਨੂੰ ਲਟਕਾਈ ਜਾ ਰਹੀਆਂ ਨੇ, ਉਸ ਦੇ ਨਾਲ ਬਿਕਰਮ ਸਿੰਘ ਮਜੀਠੀਆ ਬਰੀ ਨਹੀਂ ਹੋ ਜਾਂਦਾ। ਲੋਕਾਂ ਦੇ ਨਜ਼ਰਾਂ ਦੇ ਵਿੱਚ ਉਹ ਬਹੁਤ ਪਹਿਲਾਂ ਇਹ ਲੱਗ ਰਿਹਾ ਸੀ ਕਿ ਉਹਦੇ ਉੱਤੇ ਦੋਸ਼ ਜਿਹੜੇ ਨੇ ਉਹ ਸਿੱਧ ਹੋ ਚੁੱਕੇ ਨੇ ਤੇ ਉਸ ਦਾ ਖਮਿਆਜਾ ਅਕਾਲੀ ਦਲ ਨੂੰ ਬਹੁਤ ਪਹਿਲਾਂ ਵੀ ਤੋਂ ਹੀ ਭੁਗਤਣਾ ਪੈ ਰਿਹਾ ਸੀ। ਜੇ ਤੁਹਾਨੂੰ ਯਾਦ ਹੋਵੇ ਤਾਂ ਅਰੁਣ ਜੇਤਲੀ ਦਾ ਅੰਮ੍ਰਿਤਸਰ ਤੋਂ ਹਾਰ ਜਾਣਾ, ਉਸ ਦੇ ਵਿੱਚ ਬਹੁਤ ਵੱਡਾ ਜਿਹੜਾ ਹੱਥ ਹੈ ਮਜੀਠੀਆ ਦੇ ਉੱਪਰ ਲੱਗੇ ਹੋਏ ਇਹਨਾਂ ਦੋਸ਼ਾਂ ਦਾ ਹੀ ਸੀ। ਸੋ ਪ੍ਰਕਾਸ਼ ਸਿੰਘ ਬਾਦਲ ਤੇ ਦੁਬਾਰਾ ਆਉਂਦੇ ਆ, ਉਹਨਾਂ ਵੱਲੋਂ ਇਹ ਕੇਸ ਬੰਦ ਕੀਤਾ ਜਾ ਸਕਦਾ ਸੀ, ਪਰ ਉਹ ਬੰਦ ਨਹੀਂ ਕੀਤਾ ਗਿਆ, ਉਸ ਨੂੰ ਉਹਨਾਂ ਵੱਲੋਂ ਜਾਂਚ ਦੇ ਘੇਰੇ ਦੇ ਵਿੱਚ ਰੱਖਿਆ। ਉਹੀ ਪ੍ਰਕਾਸ਼ ਸਿੰਘ ਬਾਦਲ ਜਿਹੜੇ ਨੇ ਉਹ ਮਜੀਠੀਆ ਬਾਰੇ ਕੀ ਸੋਚਦੇ ਸੀ ਉਸ ਦਾ ਪਤਾ ਵੀ ਸਾਰੀ ਜਨਤਾ ਨੂੰ ਹੈ। ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਮੈਂ ਤਾਂ ਆਪਣੇ ਸਹੁਰੇ ਕਦੇ ਭੁੱਚੋ ਨਹੀਂ ਟੱਪਣ ਦਿੱਤੇ, ਇਹ ਸੁਖਬੀਰ ਚੰਡੀਗੜ੍ਹ ਤੱਕ ਉਹਨਾਂ ਨੂੰ ਨਾਲ ਲਈ ਫਿਰਦਾ ਹੈ। ਉਸ ਤੋਂ ਵੀ ਬਹੁਤ ਲੋਕਾਂ ਨੂੰ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਰਿਸ਼ਤੇਦਾਰੀ ਕਰਕੇ ਮਜੀਠੀਆ ਨੂੰ ਜਿਹੜਾ ਰਾਜਸੀ ਤੌਰ ਤੇ ਅੱਗੇ ਵਧਾਇਆ ਜਾ ਰਿਹਾ ਹੈ ਉਸ ਦੇ ਹੱਕ ਦੇ ਵਿੱਚ ਨਹੀਂ ਸੀ। ਉਹ ਮਜੀਠੀਆ ਦੇ ਵੱਧ ਰਹੇ ਪ੍ਰਭਾਵ ਨੂੰ ਭਾਂਪ ਰਹੇ ਸੀ ਤੇ ਬਾਦਲ ਪ੍ਰਕਾਸ਼ ਸਿੰਘ ਬਾਦਲ ਇਸ ਨੂੰ ਕੋਈ ਬਹੁਤਾ ਚੰਗਾ ਨਹੀਂ ਸਮਝਦੇ ਸੀ। ਹੁਣ ਜਿਹੜਾ ਮਜੀਠੀਆ ਨੂੰ ਪਾਲ ਪਲੋਸ ਕੇ ਵੱਡਾ ਕਰਨ ਦੀ ਗੱਲ ਹੋ ਰਹੀ ਹੈ, ਉਸ ਦੇ ਮਾਂ-ਬਾਪ ਜਿਉਂਦੇ ਸਨ ਤੇ ਫੇਰ ਹਰਸਿਮਰਤ ਬਾਦਲ ਨੇ ਉਹਨੂੰ ਕਿਵੇਂ ਪਾਲਿਆ ਪਲੋਸਿਆ, ਇਸ ਗੱਲ ਤੇ ਸਵਾਲ ਜ਼ਰੂਰ ਉੱਠਦੇ ਨੇ। ਲੇਕਿਨ ਜੇ ਰਾਜਸੀ ਜੀਵਨ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜ਼ਰੂਰ ਆਪਾਂ ਇਹ ਕਹਿ ਸਕਦੇ ਹਾਂ ਕਿ ਹਰਸਿਮਰਤ ਬਾਦਲ ਦੇ ਨਾਲ ਜਿਹੜਾ ਰਿਸ਼ਤਾ ਸੀ, ਉਹਦਾ ਭਾਈ ਸੀ, ਉਸ ਕਰਕੇ ਹੀ ਉਹਦਾ ਰਾਜਸੀ ਕੱਦ ਐਡਾ ਵੱਡਾ ਹੋਇਆ ਕਿ ਵਰਚੁਅਲੀ ਅਕਾਲੀ ਦਲ ਦੇ ਵਿੱਚ ਉਹ ਨੰਬਰ ਦੋ ਪੋਜੀਸ਼ਨ ਦੇ ਉੱਤੇ ਉਸਨੂੰ ਦੇਖਿਆ ਜਾਣ ਲੱਗਿਆ। ਇਹ ਇਸ ਦੇ ਵਿੱਚ ਕੋਈ ਅਤਕਥਨੀ ਨਹੀਂ ਹੈ।
ਹੁਣ ਗੱਲ ਆ ਜਾਂਦੀ ਹੈ ਕਿ ਕੀ ਵਾਕਿਆ ਹੀ ਮਜੀਠੀਆ ਤੇ ਸੁਖਬੀਰ ਬਾਦਲ ਦੇ ਰਿਸ਼ਤੇ ਖਰਾਬ ਹੋ ਚੁੱਕੇ ਨੇ, ਇੰਨੇ ਖਰਾਬ ਹੋ ਚੁੱਕੇ ਨੇ ਕਿ ਮਜੀਠੀਆ ਜਿਹੜਾ ਨੇ ਉਹ ਬਗਾਵਤ ਕਰ ਦੇਣਗੇ, ਖੁੱਲ੍ਹ ਕੇ ਬਗਾਵਤ ਕਰ ਦੇਣਗੇ। ਇਹ ਕਈ ਹਲਕਿਆਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਜਦੋਂ ਇਸ ਡਰੱਗ ਦੇ ਕੇਸ ਦੇ ਵਿੱਚ ਮਜੀਠੀਆ ਨੂੰ ਜੇਲ੍ਹ ਜਾਣਾ ਪਿਆ, ਜਦੋਂ ਉਹ ਪਟਿਆਲਾ ਜੇਲ੍ਹ ਦੇ ਵਿੱਚ ਨਜ਼ਰਬੰਦ ਸੀ, ਉਸ ਤੋਂ ਬਾਹਰ ਆਉਣ ਦੇ ਬਾਅਦ ਉਹ ਸੁਖਬੀਰ ਬਾਦਲ ਦੇ ਨਾਲ ਪਬਲਿਕਲੀ ਉਸ ਤਰੀਕੇ ਨਾਲ ਨਹੀਂ ਵਿਚਰੇ ਜਿਵੇਂ ਕਿ ਜੇਲ੍ਹ ਜਾਣ ਤੋਂ ਪਹਿਲਾਂ ਵਿਚਰਦੇ ਹੁੰਦੇ ਸੀ। ਜਿੰਨੀ ਵਾਰ ਵੀ ਉਹਨਾਂ ਕੋਲੋਂ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ ਜਾਂ ਸਿਆਸੀ ਤੌਰ ਤੇ ਉਹ ਐਕਟਿਵ ਦਿਖੇ, ਉਹ ਇਕੱਲੇ ਹੀ ਜਿਹੜੇ ਨੇ ਆਪਣਾ ਲਾਈਨ ਲੈ ਕੇ ਚੱਲਦੇ ਦਿਖਾਈ ਦਿੱਤੇ। ਉਹ ਸੁਖਬੀਰ ਬਾਦਲ ਦੇ ਨਾਲ ਬੈਠ ਕੇ ਜਾਂ ਨਾਲ ਮਿਲ ਕੇ ਜਾਂ ਸੁਰ 'ਚ ਸੁਰ ਮਿਲਾਉਂਦੇ ਨਹੀਂ ਦਿਖਾਈ ਦਿੱਤੇ। ਇੱਥੋਂ ਤੱਕ ਕਿ ਜਦੋਂ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਈਆਂ ਤਾਂ ਉਹਨਾਂ ਵੱਲੋਂ ਸਟੇਜ ਤੇ ਅਨਿਲ ਜੋਸ਼ੀ ਜਾਂ ਇਸ ਤਰੀਕੇ ਨਾਲ ਉਮੀਦਵਾਰਾਂ ਦਾ ਐਲਾਨ ਵੀ ਆਪਣੇ ਆਪ ਹੀ ਕਰ ਦਿੱਤਾ ਗਿਆ। ਸੁਖਬੀਰ ਬਾਦਲ ਨਾਲ ਬਹੁਤ ਜ਼ਿਆਦਾ ਕੰਸਲਟੇਸ਼ਨ ਕਰਨ ਦੀ ਜਾਂ ਉਸ ਦਾ ਉਡੀਕ ਕਰਨਾ ਜ਼ਰੂਰੀ ਨਹੀਂ ਸਮਝਿਆ ਕਿ ਇਹਦਾ ਨਾਮ ਦਾ ਐਲਾਨ ਸੁਖਬੀਰ ਬਾਦਲ ਵੱਲੋਂ ਕਰਾਇਆ ਜਾਵੇ। ਜਿਹੜੀ ਪੰਜਾਬ ਜੋੜੋ ਯਾਤਰਾ ਵੀ ਸੁਖਬੀਰ ਬਾਦਲ ਵੱਲੋਂ ਕੱਢੀ ਗਈ, ਉਸ ਦੇ ਵਿੱਚ ਵੀ ਉਹ ਇਕੱਠੇ ਇੱਕ ਪੇਜ ਤੇ ਨਹੀਂ ਦਿਖੇ ਜਿਵੇਂ ਕਿ ਪਹਿਲਾਂ ਦਿਖਾਈ ਦਿੰਦੇ ਹੁੰਦੇ ਸੀ। ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਉਹ ਨਜ਼ਦੀਕੀਆਂ ਜਿਹੜੀਆਂ ਦੂਰੀ 'ਚ ਬਦਲ ਗਈਆਂ ਸੀ, ਉਹ ਹੌਲੀ-ਹੌਲੀ ਚਲਦੇ ਚਲਦੇ ਇੱਥੇ ਤੱਕ ਪਹੁੰਚੀਆਂ ਨੇ ਕਿ ਮਜੀਠੀਆ ਵੱਲੋਂ ਬਗਾਵਤ ਕਰ ਦਿੱਤੀ ਗਈ ਹੈ, ਜਾਂ ਮਜੀਠੀਆ ਨੇ ਇਸ ਗੱਲ ਨੂੰ ਭਾਂਪ ਲਿਆ ਹੈ ਕਿ ਲੋਕ ਸੁਖਬੀਰ ਬਾਦਲ ਦੇ ਬਹੁਤ ਉਲਟ ਨੇ, ਅਕਾਲੀ ਦਲ ਦੀ ਜਿਹੜੀ ਪ੍ਰਧਾਨਗੀ ਹੈ ਉਹ ਸੁਖਬੀਰ ਬਾਦਲ ਕੋਲ ਨਹੀਂ ਰਹਿ ਸਕਦੀ। ਇਹ ਸਹੀ ਸਮਾਂ ਆ ਗਿਆ ਹੈ ਕਿ ਲੋਕਾਂ ਦੇ ਵਿੱਚ ਆਪਣੀ ਇਮੇਜ ਹੈ ਜਿਹੜੀ ਉਹ ਉਸ ਤੋਂ ਵੱਖਰੀ ਕਰਕੇ ਦਿਖਾਈ ਜਾਵੇ, ਪੰਥ ਦੇ ਨਾਲ ਆਪਣੇ ਆਪ ਨੂੰ ਖੜ੍ਹਾ ਹੁੰਦਾ ਹੋਇਆ ਦਿਖਾਈ ਦਿੱਤਾ ਜਾਵੇ, ਪੰਥ ਦੇ ਦਰਦ ਨੂੰ ਸਮਝਣ ਦਾ ਇਹ ਦਿਖਾਵਾ ਕੀਤਾ ਜਾਵੇ ਕਿ ਹਾਂ, ਮੈਂ ਹੀ ਪੰਥ ਦਾ ਅਸਲੀ ਦਰਦੀ ਹਾਂ, ਮੈਂ ਤੁਹਾਡੇ ਨਾਲ ਹਾਂ, ਮੈਂ ਤੁਹਾਡੀਆਂ ਭਾਵਨਾਵਾਂ ਨੂੰ ਸਮਝਦਾ ਹਾਂ। ਇਸ ਤਰੀਕੇ ਨਾਲ ਪ੍ਰਵਾਨਗੀ ਲੈ ਕੇ ਸੁਖਬੀਰ ਬਾਦਲ ਦੀ ਜਿਹੜੀ ਪ੍ਰਧਾਨਗੀ ਹੈ ਉਸ ਨੂੰ ਚੈਲੰਜ ਕੀਤਾ ਜਾ ਸਕੇ, ਜਾਂ ਫਿਰ ਇਹ ਇੱਕ ਸਾਜ਼ਿਸ਼ ਦਾ ਹਿੱਸਾ ਹੈ, ਜਿਵੇਂ ਕਿ ਅਕਾਲੀ ਦਲ ਵੱਲੋਂ ਕਹਿਣਾ ਇਹ ਲਾਜ਼ਮੀ ਹੈ, ਹਰ ਵਾਰ ਸਾਜ਼ਿਸ਼ ਦਾ ਨਾਮ ਹੀ ਦਿੱਤਾ ਜਾਂਦਾ ਹੈ ਕਿ ਜੀ ਦੇਖੋ ਉਹ ਤਾਂ ਵਿਰੋਧੀਆਂ ਨਾਲ ਰਲ ਗਿਆ ਤੇ ਅਕਾਲੀ ਦਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਇੱਕ ਹੋਰ ਪਹਿਲੂ ਵੀ ਸਾਹਮਣੇ ਆ ਸਕਦਾ ਹੈ, ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਕਿ ਇਹ ਜਿਹੜਾ ਇੰਨਾ ਤਿੱਖਾ ਪ੍ਰਤੀਕਰਮ ਕੀਤਾ ਗਿਆ ਹੈ ਉਹ ਭੂੰਦੜ ਵੱਲੋਂ ਤਾਂ ਉਹ ਸ਼ਬਦ ਵਰਤਣ ਤੋਂ ਹੀ ਇਨਕਾਰ ਕਰ ਦਿੱਤਾ ਗਿਆ ਸੀ। ਇਸ ਦਾ ਮਤਲਬ ਇਹ ਹੈ ਕਿ ਇਹ ਸ਼ਬਦ ਬਲਵਿੰਦਰ ਸਿੰਘ ਭੂੰਦੜ ਦੇ ਨਹੀਂ, ਇਹ ਪਰਿਵਾਰ ਵੱਲੋਂ ਹੀ ਵਰਤੇ ਗਏ ਨੇ ਕਿ ਉਹਨੇ ਪਾਲਿਆ ਪਲੋਸਿਆ ਸੀ ਤੇ ਇਹਨੇ ਪਿੱਠ ਵਿੱਚ ਛੁਰਾ ਮਾਰ ਦਿੱਤਾ ਹੈ। ਇਹ ਸ਼ਬਦ ਜਾਂ ਤਾਂ ਸੁਖਬੀਰ ਦੇ ਨੇ ਜਾਂ ਹਰਸਿਮਰਤ ਦੇ ਨੇ, ਇਹ ਗੱਲ ਸਾਫ਼ ਹੋ ਚੁੱਕੀ ਹੈ। ਸੋ ਜਿਹੜਾ ਇਹ ਪਬਲਿਕਲੀ ਦਿਖਾਇਆ ਜਾ ਰਿਹਾ ਹੈ ਕਿ ਇੱਕ ਦੂਜੇ ਨਾਲ ਜਿਹੜੀ ਦੂਰੀ ਹੈ ਉਹ ਇੰਨੀ ਜ਼ਿਆਦਾ ਹੋ ਚੁੱਕੀ ਹੈ, ਪੰਥ ਦੇ ਜਿਹੜਾ ਹੈ ਲਏ ਗਏ ਫੈਸਲਿਆਂ ਕਰਕੇ ਹੋਈ ਹੈ ਇਹ। ਤੇ ਕੀ ਇਹ ਪੋਜੀਸ਼ਨਿੰਗ ਹੋ ਰਹੀ ਹੈ ਕਿ ਜਿਹੜੀ ਪ੍ਰਧਾਨਗੀ ਹੈ ਉਹ ਅਕਾਲੀ ਦਲ ਦੀ ਘਰ ਵਿੱਚ ਹੀ ਰਹੇ? ਜਿਵੇਂ ਕਿ ਪਿਛਲੇ ਸਾਰੇ ਘਟਨਾਕ੍ਰਮ ਤੋਂ ਲੱਗ ਰਿਹਾ ਸੀ ਕਿ ਨਵੀਂ ਭਰਤੀ ਹੋ ਰਹੀ ਹੈ, ਨਵਾਂ ਅਕਾਲੀ ਦਲ ਖੜਾ ਹੋਏਗਾ, ਉਸ ਦੇ ਵਿੱਚ ਜੇ ਉਹ ਸਫਲ ਹੋ ਜਾਂਦੀ ਹੈ ਸਾਰੀ ਮੂਵਮੈਂਟ, ਇਹ ਵੀ ਲੱਗ ਰਿਹਾ ਸੀ ਕਿ ਲੋਕ ਜਿਹੜੇ ਨੇ ਉਹ ਨਵੇਂ ਅਕਾਲੀ ਦਲ ਦਾ ਸਾਥ ਦੇਣਗੇ ਕਿਉਂਕਿ ਉਹ ਸੁਖਬੀਰ ਬਾਦਲ ਦੇ ਇਹਨਾਂ ਸਾਰੀਆਂ ਹਰਕਤਾਂ ਨੂੰ ਪਸੰਦ ਨਹੀਂ ਕਰ ਰਹੇ, ਤਾਂ ਫਿਰ ਜਿਹੜਾ ਪਰਿਵਾਰ ਵੱਲੋਂ ਜਿਹੜੀ ਪ੍ਰਧਾਨਗੀ ਹੈ ਉਹ ਸਦਾ ਲਈ ਖੁੱਸਣ ਦਾ ਡਰ ਜਿਹੜਾ ਪੈਦਾ ਹੋ ਗਿਆ ਸੀ। ਕੀ ਹੁਣ ਪਰਿਵਾਰ ਦੇ ਇੱਕ ਹੋਰ ਮੈਂਬਰ ਨੂੰ ਹੀ ਪੰਥ ਦਾ ਦਰਦੀ, ਪੰਥ ਦਾ ਹਿਤੈਸ਼ੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਤਾਂ ਕਿ ਕੁਝ ਸਮੇਂ ਲਈ ਪ੍ਰਧਾਨਗੀ ਮਜੀਠੀਆ ਦੇ ਹਵਾਲੇ ਕਰ ਦਿੱਤੀ ਜਾਵੇ, ਲੇਕਿਨ ਰਹੇ ਘਰ ਦੇ ਵਿੱਚ ਹੀ ਸੁਖਬੀਰ ਬਾਦਲ ਸਾਲ ਦੋ ਸਾਲ ਵਾਸਤੇ ਪਿੱਛੇ ਹਟ ਜਾਣ? ਇਹ ਵੀ ਪੋਸੀਬਲ ਹੈ, ਸਿਆਸਤ ਦੇ ਵਿੱਚ ਕਿਸੇ ਵੀ ਗੱਲ ਨੂੰ ਨਕਾਰਿਆ ਨਹੀਂ ਜਾ ਸਕਦਾ। ਜੇ ਸਰਨਾ ਭਰਾ ਜਿਹੜੇ ਕਦੇ ਬਾਦਲਾਂ ਨੂੰ ਪਾਣੀ ਪੀ ਪੀ ਕੇ ਕੋਸਦੇ ਸੀ, ਸਭ ਤੋਂ ਤਿੱਖੇ ਬਿਆਨ ਉਹਨਾਂ ਦੇ ਖਿਲਾਫ ਦਿੰਦੇ ਸੀ, ਅੱਜ ਉਹੀ ਸਰਨਾ ਸੁਖਬੀਰ ਬਾਦਲ ਦੇ ਸਭ ਤੋਂ ਅਹਿਮ ਸਲਾਹਕਾਰ ਵਜੋਂ ਕੰਮ ਕਰ ਰਹੇ ਨੇ। ਉਹਨਾਂ ਦਾ ਨੁਮਾਇੰਦਗਾ ਹੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਗਾਇਆ ਗਿਆ ਹੈ, ਤਾਂ ਕੁਝ ਵੀ ਹੋ ਸਕਦਾ ਹੈ। ਇਸ ਤੋਂ ਵੀ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਨਵੇਂ ਅਕਾਲੀ ਦਲ ਦੀ ਪ੍ਰਵਾਨਗੀ ਨੂੰ ਲੋਕਾਂ ਦੇ ਵਿੱਚ ਰੋਕਣ ਦੇ ਲਈ ਇਸੇ ਅਕਾਲੀ ਦਲ ਦੇ ਵਿੱਚ ਬਗਾਵਤ ਦਿਖਾ ਕੇ ਪਰਿਵਾਰ ਦੇ ਹੀ ਇੱਕ ਹੋਰ ਮੈਂਬਰ ਨੂੰ ਸਾਹਮਣੇ ਸੱਤਾ ਦਾ ਜਿਹੜਾ ਉੱਤਰਾਧਿਕਾਰੀ ਬਣਾ ਦਿੱਤਾ ਜਾਵੇ, ਉਸ ਨੂੰ ਪ੍ਰਧਾਨਗੀ ਦੇ ਦਿੱਤੀ ਜਾਵੇ ਤਾਂ ਕਿ ਪਾਵਰ ਜਿਹੜੀ ਹੈ ਉਹ ਪਰਿਵਾਰ ਵਿੱਚ ਹੀ ਰਹੇ, ਲੇਕਿਨ ਲੋਕਾਂ ਨੂੰ ਇਹ ਲੱਗੇ ਕਿ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਬਣਦੀ ਨਹੀਂ ਹੈ, ਆਪਸ ਦੇ ਵਿੱਚ ਫੁੱਟ ਪੈ ਚੁੱਕੀ ਹੈ ਤੇ ਲੋਕ ਮਜੀਠੀਆ ਨੂੰ ਪ੍ਰਵਾਨ ਕਰ ਲੈਣ। ਇਹ ਵੀ ਹੋ ਸਕਦਾ ਹੈ। ਲੇਕਿਨ ਜਿਹੜਾ ਦੂਜਾ ਧੜਾ ਹੈ ਉਸ ਦੀ ਅਗਵਾਈ ਵੀ ਮਨਪ੍ਰੀਤ ਸਿੰਘ ਇਆਲੀ ਵੱਲੋਂ ਕੀਤੀ ਜਾ ਰਹੀ ਹੈ ਤੇ ਮਨਪ੍ਰੀਤ ਇਆਲੀ ਤੇ ਮਜੀਠੀਆ ਦੇ ਰਿਸ਼ਤੇ ਵੀ ਦੁਨੀਆ ਤੋਂ ਨਹੀਂ ਲੁਕੇ ਹੋਏ, ਬਹੁਤ ਕਰੀਬੀ ਉਹਨਾਂ ਨੂੰ ਦੋਨਾਂ ਨੂੰ ਆਪਸ ਵਿੱਚ ਮੰਨਿਆ ਜਾ ਰਿਹਾ ਹੈ। ਫਿਰ ਉਹ ਵੀ ਸਵਾਲ ਖੜੇ ਹੁੰਦੇ ਨੇ ਕਿ ਜੋ ਨਵੇਂ ਅਕਾਲੀ ਦਲ ਦੇ ਵਿੱਚ ਮਨਪ੍ਰੀਤ ਇਆਲੀ ਦਾ ਰੋਲ ਹੈ, ਕੀ ਉਹਦੇ ਪਿੱਛੇ ਵੀ ਕਿਤੇ ਮਜੀਠੀਆ ਜਾਂ ਕੋਈ ਸਿਆਸਤ ਦਾ ਹੱਥ ਤਾਂ ਨਹੀਂ ਹੈ? ਇਸ ਤਰ੍ਹਾਂ ਦੇ ਦਾਅਵੇ ਹੁੰਦੇ ਰਹਿਣਗੇ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਮੀਡੀਆ ਦੇ ਵਿੱਚ ਚਰਚਾ ਵੀ ਇਹਨਾਂ ਦੇ ਉੱਪਰ ਹੁੰਦੀ ਰਹੇਗੀ, ਲੇਕਿਨ ਸਾਰੇ ਘਟਨਾਕ੍ਰਮ ਤੋਂ ਇਹ ਸਾਫ਼ ਹੈ ਕਿ ਮਜੀਠੀਆ ਦੇ ਵਿੱਚ ਅਚਾਨਕ ਕੋਈ ਸਿੱਖੀ ਲਈ ਦਰਦ ਨਹੀਂ ਪੈਦਾ ਹੋਇਆ, ਅਚਾਨਕ ਕੋਈ ਪੰਥ ਦਾ ਹਿਤੈਸ਼ੀ ਉਹ ਬਣ ਨਹੀਂ ਗਿਆ। ਜੋ ਵੀ ਉਹਦੇ ਕੋਲੋਂ ਕੀਤਾ ਜਾ ਰਿਹਾ ਹੈ, ਜੋ ਬਗਾਵਤ ਵੀ ਦਿਖਾਈ ਜਾ ਰਹੀ ਹੈ ਜਾਂ ਜੋ ਬਗਾਵਤ ਕੀਤੀ ਜਾ ਰਹੀ ਹੈ, ਉਹਦੇ ਪਿੱਛੇ ਜੋ ਕਾਰਨ ਨੇ ਉਹ ਸਿਰਫ ਤੇ ਸਿਰਫ ਸਿਆਸੀ ਕਾਰਨ ਨੇ। ਉਹ ਚਾਹੇ ਪ੍ਰਧਾਨਗੀ ਹਥਿਆਉਣ ਦੀ ਟੈਕਟਿਕ ਹੋਵੇ, ਚਾਹੇ ਉਹ ਨਵਾਂ ਅਕਾਲੀ ਦਲ ਨੂੰ ਜਿਹੜਾ ਬਣ ਰਿਹਾ ਹੈ ਉਸ ਨੂੰ ਠਿੱਬੀ ਲਾਉਣ ਦੀ ਕੋਸ਼ਿਸ਼ ਹੋਵੇ, ਕੁਝ ਵੀ ਕਿਹਾ ਜਾਵੇ, ਲੇਕਿਨ ਇਹ ਪੰਥ ਦਾ ਦਰਦ ਨਹੀਂ ਹੈ, ਇਹ ਸਿਰਫ ਸਿਆਸੀ ਮੌਕਾ ਪ੍ਰਸਤੀ ਹੈ ਜੋ ਉਸ ਦੇ ਵੱਲੋਂ ਦਿਖਾਈ ਜਾ ਰਹੀ ਹੈ। ਇਹ ਸਵਾਲ ਦਾ ਜਵਾਬ ਬਿਲਕੁਲ ਸ਼ੀਸ਼ੇ ਦੀ ਤਰ੍ਹਾਂ ਸਾਫ਼ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਜੋ ਕੁਝ ਵੀ ਹੋ ਰਿਹਾ ਹੈ ਉਹ ਸਿਆਸਤ ਦੀ ਮੌਕਾ ਪ੍ਰਸਤੀ ਹੀ ਹੋ ਰਹੀ ਹੈ। ਕਿਸੇ ਵੀ ਇਹਨਾਂ ਆਗੂਆਂ ਨੂੰ ਪੰਥ ਦਾ ਨਾ ਤਾਂ ਕੋਈ ਦਰਦ ਹੈ, ਨਾ ਕੋਈ ਫਿਕਰ ਹੈ ਤੇ ਨਾ ਹੀ ਕੋਈ ਇਹਨਾਂ ਨੂੰ ਫਰਕ ਪੈਂਦਾ ਹੈ ਕਿ ਪੰਥ ਦੇ ਹਾਲਾਤ ਕੀ ਬਣਦੇ ਨੇ, ਉਹ ਗਿਰਾਵਟ ਵੱਲ ਜਾਂਦੇ ਨੇ ਜਾਂ ਉਹ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਦਾ ਕੰਮ ਸਿਰਫ ਤੇ ਸਿਰਫ ਆਪਣਾ ਸਿਆਸੀ ਭਵਿੱਖ ਜਿਹੜਾ ਹੈ ਉਸ ਨੂੰ ਸਿਕਿਉਰ ਕਰਨਾ ਹੈ, ਉਸ ਨੂੰ ਸੁਰੱਖਿਅਤ ਕਰਨਾ ਹੈ। ਇਹੀ ਇਹਨਾਂ ਦੀ ਮਨਸ਼ਾ ਹੈ। ਜੋ ਵੀ ਇਹ ਕਰਦੇ ਨੇ ਉਸ ਦੇ ਪਿੱਛੇ ਇਹੀ ਸਿਆਸੀ ਮਨਸ਼ਾ ਹੈ ਜਿਹੜੀ ਕੰਮ ਕਰਦੀ ਰਹਿੰਦੀ ਹੈ ਔਰ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਕਰਦੀ ਰਹੇ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।